ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਇਹ ਜੀ ਆਪਣਾ ਇੱਕ ਹੋਰ ਨਵਾਂ ਵਲੌਗ। ਤੇ ਮੀਂਹ ਪੈਣ ਦਿਆ ਸੀਗਾ ਰਾਤ ਦਾ, ਤੇ ਬਹੁਤ ਹੀ ਜ਼ਿਆਦਾ ਮੀਂਹ ਪੈਣ ਨਾਲ ਗੰਦਗੀ ਲੱਗਣ ਡਈ ਸੀ ਘਰ ਦੇ ਵਿੱਚ। ਹੈ ਤਾਂ ਸਾਫ਼ ਹੀ ਹੁੰਦਾ, ਬਟ ਫਿਰ ਵੀ ਉਹ ਗਿੱਲੇ ਪੈਰ ਜਿੱਦਾਂ ਅੰਦਰ ਜਾਣੇ ਜਾਂ ਕਿੱਦਾਂ, ਬਹੁਤ ਹੀ ਖਲਾਰਾ ਲੱਗਦਾ। ਤੇ ਇੱਥੇ ਮੈਂ ਸਵੇਰੇ ਸਵੇਰੇ ਟੈਂਕੀ ਭਰ ਕੇ ਤੇ ਨਿੱਘਾ ਪਾਣੀ ਫਿਰ ਨਿਕਲ ਆਉਂਦਾ, ਤੇ ਇਸ ਕਰਕੇ ਮਸ਼ੀਨ ਜਿਹੜੀ ਮੈਂ ਭਰ ਕੇ ਚਲਾ ਦਿੱਤੀ ਸੀ। ਚੁੱਲ੍ਹਾ ਬਾਲਿਆ ਸੀ, ਅੱਗ ਹਜੇ ਬਲੀ ਨਹੀਂ, ਤੇ ਹੁਣ ਮੈਂ ਬਾਲ ਦੂੰਗੀ ਚੁੱਲ੍ਹਾ, ਨਹੀਂ ਤਾਂ ਪਾਣੀ ਗਰਮ ਹੋ ਜਾਊਗਾ ਪੋਚਾ ਵਗੈਰਾ ਲਾਉਣ ਵਾਸਤੇ। ਤੇ ਇਹ ਜੀ ਚੁੱਲ੍ਹਾ ਬਾਲ ਦਿੱਤਾ ਆਪਾਂ, ਤੇ ਆਪਣੇ ਬਾਲ ਬੱਚੇ ਇੱਥੇ ਆਪਾਂ ਕਰਾਂਗੇ ਪਹਿਲਾਂ ਇਹਨਾਂ ਨੂੰ ਬਿਠਾਉਣ ਦੀ ਤਿਆਰੀ। ਤੇ ਫਿਰ ਮੈਂ ਮਨਵੀਰ ਨੂੰ ਕਿਹਾ, ਮੈਂ ਕਿਹਾ ਮਨਵੀਰ, ਪੇਟੀ ਦੀ ਆਪਾਂ ਨਾ ਸਾਈਡ ਚੇਂਜ ਕਰਕੇ ਦੇਖਦੇ ਹਾਂ, ਇਹਦੇ ਨੀਚੇ ਵੀ ਜਿਹੜਾ ਖਲਾਰਾ ਵਗੈਰਾ ਵਾ ਉਹ ਆਪਾਂ ਜਿਹੜਾ ਉਹ ਕੱਢ ਲਈਏ। ਲੱਗੇ ਤੇ ਹੈ ਹੀ ਆ, ਲੋਹੜੀ ਕਰਕੇ ਥੋੜ੍ਹੀ ਡੀਪ ਕਲੀਨਿੰਗ ਕਰਨ ਲੱਗੇ ਸੀਗੇ, ਵੀ ਵੈਸੇ ਤਾਂ ਨਹੀਂ ਹੁੰਦੀ, ਤੇ ਥੋੜ੍ਹਾ ਮੈਂ ਕਿਹਾ ਕਰ ਲੈਂਦੇ ਹਾਂ ਉਹਨੂੰ ਕੀ ਕਹੀਦਾ ਡੀਪ ਕਲੀਨਿੰਗ। ਉੱਦਾਂ ਤਾਂ ਮੈਂ ਤਕਰੀਬਨ ਡੀਪ ਕਲੀਨਿੰਗ ਹਫ਼ਤੇ ਬਾਅਦ ਵਿੱਚ ਹੀ ਕਰਦੀ ਰਹਿੰਦੀ ਹਾਂ ਕੁਛ ਨਾ ਕੁਛ। ਤੇ ਸੋ ਅੱਜ ਮਨਵੀਰ ਨੂੰ ਮੈਂ ਕਿਹਾ ਇਹਨੂੰ ਪੇਟੀ ਨੂੰ ਉੱਧਰ ਮੈਂ ਕੀਤੀ ਸੀ, ਬਟ ਮੈਂ ਪੇਟੀ ਵਗੈਰਾ ਨਹੀਂ ਸੀ ਇੱਧਰ ਕੀਤੀ, ਬਾਕੀ ਸ਼ੋਕੇਸ ਵਗੈਰਾ ਸੋਫੇ ਵਗੈਰਾ ਕਰਕੇ ਮੈਂ ਜਿਹੜੀ ਉਹ ਡੀਪ ਕਲੀਨਿੰਗ ਉੱਦਣ ਕਰ ਲਈ ਸੀ। ਤੇ ਜੀ ਮਨੀ ਨੇ ਇੱਧਰ ਕਰ ਦਿੱਤੀ ਆ ਪੇਟੀ। ਪੇਟੀ ਜੀ ਸਾਡੀ ਇਹ ਸਾਰੀ ਬਿਸਤਰਿਆਂ ਨਾਲ ਭਰੀ ਹੋਈ ਆ, ਰਜਾਈਆਂ, ਤਲਾਈਆਂ, ਕੰਬਲ, ਇਹ ਚੀਜ਼ਾਂ, ਦਰੀਆਂ, ਇਹ ਚੀਜ਼ਾਂ ਨਾਲ ਭਰੀ ਹੋਈ ਆ। ਤੇ ਇੱਥੇ ਮਨਵੀਰ ਦੇ ਡੈਡੀ ਪੁੱਛਣ ਦੇ ਸੀ, ਕਹਿੰਦੇ ਸ ਤਕਰੀਬਨ ਮੈਂ ਤਾਂ ਨਕਸ਼ੇ ਜਿਹੜੇ ਉਹ ਘਰ ਦੇ ਚੇਂਜ ਕਰਦੀ ਰਹਿੰਦੀ ਹਾਂ। ਸੋ ਮੇਰੇ 'ਤੇ ਹੱਸਣ ਦੇ ਸੀ, ਕਹਿੰਦੇ ਹੁਣ ਕੀ ਹੋਇਆ, ਹੁਣ ਇਹਨੂੰ ਪੇਟੀ ਨੂੰ ਇੱਥੇ ਰੱਖਣਾ, ਮਤਲਬ ਕਿ ਇਹਦਾ ਨਕਸ਼ਾ ਜਿਹੜਾ ਇੱਧਰ ਕਰਨਾ। ਮੈਂ ਕਿਹਾ ਨਹੀਂ, ਇੱਥੇ ਵਧੀਆ ਨਹੀਂ ਲੱਗਦੀ, ਸੋ ਆਪਾਂ ਇਹਨੂੰ ਚੇਂਜ ਕਰ ਦਾਂਗੇ, ਫਿਰ ਉਹਦੀ ਜਿਹੜੀ ਜਗ੍ਹਾ ਹੈਗੀ ਸੀਗੀ ਉੱਥੇ ਹੀ ਲੈ ਆਵਾਂਗੇ। ਮਨਵੀਰ ਨੇ ਉੱਤੇ ਕਰ ਦਿੱਤੀ, ਤੇ ਆਪਾਂ ਇਹਦੇ ਥੱਲਿਓਂ ਜੋ ਜਾਲਾ ਜੂੜਾ ਸੀ, ਕੂੜਾ ਵਗੈਰਾ ਜਿਹੜਾ ਉਹ ਸਾਰਾ ਆਪਾਂ ਕੱਢ ਲਿਆ ਸੀਗਾ। ਤੇ ਜੀ ਜੁੱਤੀਆਂ ਜੁੱਤੀਆਂ ਰੱਖ ਦਾਂਗੇ ਇੱਥੇ। ਤੇ ਇਹ ਖਰਾਬ ਆ ਸਟਾਰਟਰ ਇੱਕ, ਇਹਨੂੰ ਮੈਂ ਮਨਵੀਰ ਨੂੰ ਕਿਹਾ ਸੀ ਬਾਹਰ ਰੱਖ ਦੇ, ਭਾਈ ਆਊਗਾ ਤੇ ਉਹਨੂੰ ਦੇ ਦਾਂਗੇ। ਤੇ ਜੁੱਤੀਆਂ ਵਗੈਰਾ ਆਪਾਂ ਰੱਖ ਲਈਆਂ ਸੀਗੀਆਂ। ਤੇ ਇੱਥੇ ਲਾ ਦਾਂਗੇ ਜੀ ਹੁਣ ਆਪਾਂ ਚੰਗੀ ਤਰ੍ਹਾਂ ਝਾੜੂ, ਤੇ ਫਿਰ ਪਗੀ ਤੇ ਕੈਂਡੀ ਨੂੰ ਆਪਾਂ ਇੱਥੇ ਬੰਨਾਂਗੇ, ਕਿਉਂਕਿ ਜਦੋਂ ਧੁੱਪ ਵਗੈਰਾ ਨਾ ਨਿਕਲੇ, ਧੁੰਦ ਹੋਵੇ ਜਾਂ ਬੱਦਲ ਹੋਵੇ, ਫਿਰ ਇਹ ਵਾਲੇ ਰੂਮ 'ਚ ਕੈਂਡੀ ਹੁਣੀ ਫਰੰਟ ਵਾਲੇ ਵਿੱਚ ਰਹਿਣ ਦੇਈਦੇ ਆ। ਇੱਕ ਤਾਂ ਉਹਨਾਂ ਨੂੰ ਬਾਹਰ ਦੀ ਬਿੜਕ ਆਉਂਦੀ ਰਹਿੰਦੀ ਆ, ਦੂਸਰਾ ਫਿਰ ਦੂਜੇ ਪਾਸੇ ਜਿਹੜੀ ਵਧੀਆ ਸਫਾਈ ਹੋ ਜਾਂਦੀ ਆ। ਤੇ ਇਹ ਕੈਂਡੂ ਦੇਖੋ ਕਿੱਦਾਂ ਭੱਜੀ ਫਿਰਦੀ, ਇੰਨੀ ਖੁਸ਼ ਵੀ ਖੋਲ੍ਹ ਦਿੱਤਾ ਇਹਨੂੰ। ਤੇ ਇਹ ਜੀ ਆਪਾਂ ਪਗੀ ਦਾ ਬਿਸਤਰਾ ਇੱਥੇ ਲਾ ਦਿੱਤਾ, ਤੇ ਪਗੀ ਹੁਣ ਇੱਥੇ ਬੈਠੂਗੀ ਥੋੜ੍ਹਾ ਚਿਰ, ਧੁੱਪ ਧੁੱਪ ਨਿਕਲ ਆਈ ਤੇ ਫਿਰ ਆਪਾਂ ਇਹਨਾਂ ਨੂੰ ਕੋਠੇ ਤੇ ਛੱਡ ਆਵਾਂਗੇ। ਦੇਖ ਪਗੀ ਭੱਜ ਗਈ ਉੱਧਰ। ਪਗੀ ਨੂੰ ਵੀ ਬਹੁਤ ਮਸਤੀ ਆਉਂਦੀ ਆ। ਤੇ ਇਹ ਟਿੱਡੂ ਜਿਹਾ ਵੀ ਆਪਾਂ ਫੜ ਲਿਆ ਸੀਗਾ ਤੇ ਇਹਨੂੰ ਵੀ ਹੁਣ ਆਪਾਂ ਇੱਥੇ ਬੰਨ੍ਹ ਦਾਂਗੇ। ਲਓ ਜੀ, ਆਪਾਂ ਇਹਨਾਂ ਦੋਨਾਂ ਨੂੰ ਬੰਨ੍ਹ ਦਿੱਤਾ ਇੱਥੇ। ਉਹ ਵੀ ਜੇ ਦੋਨੇ ਟਿਕਣਗੀਆਂ, ਨਹੀਂ ਤੇ ਉਹ ਘੱਟ ਹੀ ਟਿਕਦੀਆਂ। ਤੇ ਇਹ ਜੀ ਹੁਣ ਮੈਂ ਸਟੋਰ ਵਿੱਚ ਰੱਖ ਦਿੱਤੀਆਂ ਸੀ ਰਜਾਈਆਂ ਚੱਕ ਕੇ, ਤੇ ਇਹਨਾਂ ਦੇ ਉੱਪਰ ਮੈਂ ਦੇ ਦੂੰਗੀ ਐਕਸਟਰਾ ਕੰਬਲ ਤੇ ਢੱਕ ਦੂੰਗੀ ਇਹਨਾਂ ਨੂੰ। ਤੇ ਇੱਥੇ ਜਿਹੜੇ ਐਕਸਟਰਾ ਕੱਪੜੇ ਵਗੈਰਾ ਪਏ ਸੀ ਉਹ ਚੱਕ ਦਿੱਤੇ, ਤੇ ਨਾਲੋਂ ਨਾਲ ਮੈਂ ਡਸਟਿੰਗ ਜਿਹੜੀ ਉਹ ਕਰ ਲੂੰਗੀ। ਤੇ ਤਕਰੀਬਨ ਸਫਾਈ ਤਾਂ ਕਰਦੇ ਰਹੀਦਾ ਵਾ, ਪਰ ਉਹ ਫਿਰ ਵੀ ਘਰ ਦੇ ਵਿੱਚ ਜਦੋਂ ਰੱਖੇ ਹੋਣ ਜਾਨਵਰ, ਖਾਸ ਕਰਕੇ ਡੋਗੀ ਵਗੈਰਾ, ਇਹਨਾਂ ਦੇ ਵਾਲ ਝੜਦੇ ਰਹਿੰਦੇ ਆ। ਸੋ ਇਸ ਕਰਕੇ ਮੈਂ ਤਕਰੀਬਨ ਡਸਟਿੰਗ ਵੀ ਰੋਜ਼ ਹੀ ਕਰਦੀ ਹਾਂ, ਤੇ ਮਤਲਬ ਕਿ ਡੀਪ ਕਲੀਨਿੰਗ ਜਿਹੜੀ ਉਹ ਇੰਨੀ ਕੁ ਜਿਹੜੀ ਡੀਪ ਕਲੀਨਿੰਗ ਆ ਉਹ ਕੁਛ ਦਿਨ ਬਾਅਦ ਵਿੱਚ ਮੈਂ ਕਰਦੀ ਰਹਿੰਦੀ ਹਾਂ। ਵੈਸੇ ਤਾਂ ਕੈਂਡੀ ਬਗੀ ਵੀ ਅਸੀਂ ਸਾਫ਼ ਸੁਥਰੀ ਰੱਖੀ ਦੀ ਆ। ਮੈਂ ਉਹਨੂੰ ਕੀ ਕਹੀਦਾ, ਉਹਦੇ ਨਾਲ ਵੈਟ ਟਿਸ਼ੂਜ਼ ਨਾਲ ਇਹਨਾਂ ਨੂੰ ਸਾਫ਼ ਕਰਦੀ ਰਹਿੰਦੀ ਹਾਂ। ਤਾਂ ਪਰ ਫਿਰ ਵੀ ਘਰ ਵਿੱਚ ਰੱਖੇ ਹੋਣ ਕੁੱਤੇ ਵਗੈਰਾ ਤੇ ਘਰ ਵਿੱਚ ਸਫਾਈ ਵੀ ਚੰਗੀ ਤਰ੍ਹਾਂ ਰੱਖਣੀ ਚਾਹੀਦੀ ਹੈ, ਨਹੀਂ ਤੇ ਘਰ ਵਿੱਚੋਂ ਸਮੈਲ ਆਉਣ ਲੱਗ ਪੈਂਦੀ ਆ। ਤਾਂ ਸੋ ਆਪਾਂ ਕਲਰ ਵਗੈਰਾ ਤਾਂ ਚਲੋ ਸਾਡੇ ਘਰ ਨਹੀਂ ਹੋਇਆ, ਤਾਂ ਕਰਕੇ ਥੋੜ੍ਹਾ ਦੇਖਣ ਨੂੰ ਉੱਦਾਂ ਦਾ ਲੱਗਦਾ, ਪਰ ਮੈਂ ਪੂਰੀ ਉਹਨੂੰ ਕੀ ਕਹੀਦਾ ਉਹ ਰੱਖਦੀ ਹਾਂ ਸਫਾਈ ਘਰ ਦੇ ਵਿੱਚ। ਤੇ ਤੁਹਾਨੂੰ ਪਤਾ ਹੀ ਆ, ਇੱਕ ਔਰਤ ਨੂੰ ਦੇਖ ਕੇ ਹੀ ਘਰ ਦਾ ਪਤਾ ਲੱਗਦਾ ਪਈ, ਔਰਤ ਨੂੰ ਦੇਖ ਕੇ ਨਹੀਂ, ਮੀਨਸ ਕਿ ਇੱਕ ਘਰ ਨੂੰ ਦੇਖ ਕੇ ਪਤਾ ਲੱਗਦਾ ਕਿ ਔਰਤ ਕਿੰਨੀ ਕੁ ਸੁਚੱਜੀ ਆ ਤੇ ਕਿੰਨੀ ਕੁ ਕੁਚੱਜੀ ਆ। ਤੇ ਜੇ ਘਰ ਔਰਤ ਨੇ ਸਹੀ ਮੈਨੇਜ ਕੀਤਾ ਹੋਇਆ ਵਾ ਤਾਂ ਦੇਖਣ ਵਾਲੇ ਨੂੰ ਪਤਾ ਲੱਗ ਜਾਂਦਾ ਕਿ ਔਰਤ ਸੁਚੱਜੇ ਢੰਗ ਨਾਲ ਆਪਣਾ ਘਰ ਜਿਹੜਾ ਉਹ ਸੰਭਾਲਦੀ ਆ ਇਹੋ। ਤੇ ਮਤਲਬ ਕਿ ਸੋਹਣੀ ਸਫਾਈ, ਕਿਚਨ ਵਗੈਰਾ ਮੈਨੇਜ ਸਾਰਾ ਕੁਛ। ਤੇ ਸੋ ਮੈਂ ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਦੀ ਹਾਂ, ਤੇ ਇਸ ਕਰਕੇ ਉਹਨੂੰ ਕੀ ਕਹੀਦਾ, ਮੈਂ ਸਾਫ਼ ਸਫਾਈ, ਰੋਟੀ ਪਾਣੀ, ਹਰ ਇੱਕ ਚੀਜ਼ ਦਾ ਮਤਲਬ ਕਿ ਮੈਂ ਜਿੰਨਾ ਹੋ ਸਕੇ ਧਿਆਨ ਰੱਖਦੀ ਹਾਂ ਆਪ। ਤੇ ਇਹ ਦੇਖੋ ਕੈਂਡੂ ਦੀਆਂ ਸ਼ਰਾਰਤਾਂ। ਕਿਸੇ ਟਾਈਮ ਮੈਨੂੰ ਕਿਸੇ ਨੇ ਮਿਹਣਾ ਦੇ ਦਿੱਤਾ ਸੀਗਾ, ਗੁੱਤ ਪਿੱਛੇ ਮੱਤ, ਤੇ ਕਈ ਵਾਰੀ ਉਹ ਗੱਲ ਮੇਰੇ ਮਨ ਵਿੱਚ ਬਹੁਤ ਰੜਕਦੀ ਹੁੰਦੀ ਆ, ਤੇ ਮੈਂ ਸੋਚੂੰਗੀ ਗੁੱਤ ਪਿੱਛੇ ਮੱਤ ਤਾਂ ਉਹਨਾਂ ਔਰਤਾਂ ਦੀ ਹੁੰਦੀ ਆ ਜਿਨ੍ਹਾਂ ਦੇ ਘਰ ਜਾ ਕੇ ਦੇਖੋ ਤੇ ਘਰ ਵਿੱਚ ਬੈਠਣ ਤੱਕ ਨੂੰ ਵੀ ਨਹੀਂ ਜੀਅ ਕਰਦਾ, ਜਿਨ੍ਹਾਂ ਦੇ ਘਰ ਨਰਕ ਬਣੇ ਹੁੰਦੇ ਆ। ਇੱਥੋਂ ਤੱਕ ਕਿ ਉਹਨਾਂ ਦੇ ਘਰਾਂ ਦੇ ਵਿੱਚ ਰੋਟੀ ਪਾਣੀ ਬਣਾਉਣ ਦਾ ਵੀ ਕੋਈ ਸਿਸਟਮ ਨਹੀਂ ਹੁੰਦਾ, ਕੋਈ ਢੰਗ ਨਹੀਂ ਹੁੰਦਾ, ਤੇ ਨਾ ਹੀ ਉਹਨੂੰ ਕੀ ਕਹੀਦਾ ਰੋਟੀ ਪਾਣੀ ਬਣਾ ਕੇ ਰਾਜੀ ਹੁੰਦੀਆਂ। ਉਹ ਹੁੰਦੀਆਂ ਕੁਚੱਜੀਆਂ ਔਰਤਾਂ, ਜਾਂ ਕਹਿ ਦਿਓ ਜਿਨ੍ਹਾਂ ਦੀ ਗੁੱਤ ਪਿੱਛੇ ਮੱਤ ਹੁੰਦੀ ਆ। ਸਾਡੇ ਵਰਗੇ ਜਿਨ੍ਹਾਂ ਨੇ ਇੱਕ ਇੱਕ ਕਹਿੰਦੇ ਹੁੰਦੇ ਆ ਪਾਈ ਪਾਈ ਜੋੜ ਕੇ, ਇੱਕ ਇੱਕ ਪੈਸਾ ਜੋੜ ਕੇ ਮੈਂ ਤਾਂ ਮੇਰੇ ਹਸਬੈਂਡ ਨੇ ਇਹ ਘਰ ਬਣਾਇਆ। ਪੁਰਾਣਾ ਘਰ ਸਾਡਾ ਬਹੁਤ ਛੋਟਾ ਸੀ ਤੇ ਇਹ ਘਰ ਲਏ ਨੂੰ ਸਾਨੂੰ ਹਜੇ ਸੱਤ ਅੱਠ ਸਾਲ ਹੀ ਹੋਏ ਆ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ।
ਸੋ ਇਹਦੀ ਰੈਨੋਵੇਸ਼ਨ ਵਗੈਰਾ ਜਿਹੜੀ ਉਹ ਕਰਾਉਣ ਵਾਲੀ ਆ। ਅਤੇ ਜਦੋਂ ਵੀ ਕਿਤੇ ਮੈਂ ਬੈਠੀ ਹੋਊਂਗੀ ਜਾਂ ਮੇਰੇ ਹਸਬੈਂਡ ਆ, ਮੈਂ ਇਹ ਗੱਲਾਂ ਕਰੂੰਗੀ ਉਹਨਾਂ ਨਾਲ, ਤਾਂ ਮੈਂ ਮਨ ਵਿੱਚ ਮੇਰੇ ਹਿਰਖ ਵੀ ਬਹੁਤ ਆਉਂਦਾ ਹੁੰਦਾ ਵੀ ਕਿਸੇ ਨੂੰ ਕਈ ਲੋਕ ਮੂੰਹ ਪਾੜ ਕੇ ਕਿੱਡੀ ਜਲਦੀ ਕਹਿ ਦਿੰਦੇ ਆ, ਗੁੱਤ ਪਿੱਛੇ ਮੱਤ, ਯੇ ਵੋ, ਪਰ ਇਹਨਾਂ ਇੱਦਾਂ ਦੇ ਲੋਕਾਂ ਦੇ ਖੁਦ ਦੇ ਘਰਾਂ ਵਿੱਚ ਜਾ ਕੇ ਦੇਖਿਓ ਕਦੀ, ਜਾਂ ਜਿਹੜੇ ਮਿਹਣਾ ਦਿੰਦੇ ਆ, ਸ਼ਾਇਦ ਉਹਨਾਂ ਦੀ ਆਪਣੀ ਘਰ ਦੇ ਵਿੱਚ ਚੱਲਦੀ ਨਹੀਂ, ਅਤੇ ਖੁਦ ਦੇ ਘਰਾਂ ਦੇ ਵਿੱਚ ਇੱਕ ਵਾਰੀ ਝਾਤੀ ਮਾਰ ਕੇ ਦੇਖਣ ਕਈ ਆਪਣੀਆਂ ਔਰਤਾਂ ਵਿੱਚ ਅਤੇ ਦੂਜੀਆਂ ਔਰਤਾਂ ਦੇ ਵਿੱਚ ਕਿੰਨਾ ਡਿਫਰੈਂਸ ਆ। ਬਾਕੀ ਇੱਦਾਂ ਦਾ ਲਫ਼ਜ਼ ਜਿਹੜਾ ਆਦਮੀ ਜਿਹੜੇ ਯੂਜ਼ ਕਰਦੇ ਆ ਨਾ, ਉਹ ਜੇ ਇੰਨੀ ਅਣਖ ਵਾਲੇ ਆ ਜਾਂ ਘਰ ਦੇ ਵਿੱਚ ਚੱਲਦੀ ਆ, ਤਾਂ ਉਹਨਾਂ ਨੂੰ ਆਪਣੀਆਂ ਵਾਈਫ, ਆਪਣੀਆਂ ਪਤਨੀਆਂ ਲਈ ਯੂਜ਼ ਕਰਕੇ ਦੇਖਣ, ਤਾਂ ਫਿਰ ਪਤਾ ਲੱਗੂਗਾ ਵੀ ਮੋਹਰਿਓਂ ਕੀ ਜਵਾਬ ਮਿਲਦਾ। ਅਤੇ ਇੱਕ ਜਿਹੜੀ ਔਰਤ ਸਹਿਣ ਕਰ ਕਰਕੇ ਕਰ ਕਰਕੇ, ਇੱਥੋਂ ਤੱਕ ਕਿ ਬਿਮਾਰੀਆਂ ਸਹਿਣ ਕਰਕੇ, ਇੱਦਾਂ ਦੇ ਲੋਕਾਂ ਦੀਆਂ ਬੇਵਕੂਫ ਗੱਲਾਂ ਸਹਿਣ ਕਰ ਕਰਕੇ ਫਿਰ ਵੀ ਮੈਂ ਆਪਣਾ ਘਰ ਜਿਹੜਾ ਉਹ ਜੋੜੀ ਰੱਖਿਆ। ਮੈਂ ਆਪਣੇ ਪਤੀ ਨਾਲ, ਆਪਣੇ ਹਸਬੈਂਡ ਨਾਲ ਕਦੀ ਵੀ ਇਹਨਾਂ ਗੱਲਾਂ ਨੂੰ ਲੈ ਕੇ ਨਹੀਂ ਲੜੀ। ਤੇਰੇ ਇਸ ਰਿਸ਼ਤੇਦਾਰ ਨੇ ਮੈਨੂੰ ਯੇ ਕਿਹਾ ਜਾਂ ਵੋ ਕਿਹਾ। ਉਹ ਹਮੇਸ਼ਾ ਕਹਿੰਦੇ ਹੁੰਦੇ ਆ, ਮੈਂ ਤੇਰੇ ਨਾਲ ਆ, ਹਮੇਸ਼ਾ ਤੇਰੇ ਨਾਲ ਖੜ੍ਹਾ ਮੈਂ। ਉਹਨਾਂ ਨੂੰ ਪਤਾ ਵਾ ਕਿ ਉਹਨਾਂ ਨੇ ਬਾਹਰ ਰਹਿ ਕੇ ਕਮਾਈ ਕੀਤੀ ਆ। ਅਸੀਂ ਦੋਨਾਂ ਨੇ, ਹਸਬੈਂਡ ਵਾਈਫ ਨੇ ਵਿਛੋੜਾ ਕੱਟਿਆ ਵਾ। ਵਿਛੋੜਾ ਕੱਟਦੇ ਹੋਏ ਅਸੀਂ ਇੱਕ ਦੂਜੇ ਲਈ ਜੋ ਜੋ ਕੀਤਾ, ਜੋ ਜੋ ਅਸੀਂ ਦੁੱਖ ਸੁੱਖ ਸਹੇ ਆ, ਉਹ ਸਾਨੂੰ ਹੀ ਪਤਾ ਦੋਨਾਂ ਜਾਣਿਆਂ ਨੂੰ। ਉਹ ਕੋਈ ਤੀਜਾ ਬੰਦਾ ਸ਼ਾਇਦ ਫੀਲ ਵੀ ਨਹੀਂ ਕਰ ਸਕਦਾ। ਅਤੇ ਇਹ ਘਰ ਬਣਾਉਣ ਨੂੰ ਮੈਂ ਅਤੇ ਮੇਰੇ ਹਸਬੈਂਡ ਨੇ ਕਿੰਨਾ, ਜਿਹਨੂੰ ਸੋਚੋ ਨਾ, ਕਿੰਨਾ ਅਸੀਂ ਕਰਜ਼ਾ ਚੱਕਿਆ ਅਤੇ ਕਿੰਨਾ ਅਸੀਂ ਮਤਲਬ ਕਿ ਉਸ ਟਾਈਮ ਕਰਜ਼ਾ ਲਾਇਆ, ਇਹ ਸਾਨੂੰ ਹੀ ਪਤਾ। ਅਤੇ ਇੱਦਾਂ ਦੇ ਲੋਕਾਂ ਨੇ ਕਦੀ ਸਾਨੂੰ ਇਹ ਚੀਜ਼ ਤਾਂ ਪੁੱਛੀ ਨਹੀਂ ਹੋਣੀ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਜਾਂ ਕਿੱਦਾਂ, ਅਤੇ ਪਰ ਮਿਹਣਾ ਦੇਣ ਵਾਲੀ ਇੱਦਾਂ ਦੇ ਲੋਕ ਸਾਰਿਆਂ ਤੋਂ ਮੂਹਰੇ ਆ ਜਾਂਦੇ ਆ। ਬਟ ਮੈਨੂੰ ਫਿਰ ਵੀ ਮਾਣ ਆ ਕਿ ਮੇਰੇ ਹਸਬੈਂਡ ਹਮੇਸ਼ਾ ਮੇਰੇ ਨਾਲ ਰਹੇ ਆ। ਉਹ ਮੈਨੂੰ ਹਮੇਸ਼ਾ ਕਹਿੰਦੇ ਹੁੰਦੇ ਆ, ਤੂੰ ਮੇਰੇ ਘਰ ਵਿੱਚ ਜਦ ਦੀ ਆਈ ਆ, ਜੋ ਜੋ ਮੈਂ ਬਣਾਇਆ ਵਾ, ਜਿੱਦਾਂ ਜਿੱਦਾਂ ਮੈਂ ਮਿਹਨਤ ਕੀਤੀ ਆ, ਤੂੰ ਪੈਸੇ ਬਚਾ ਬਚਾ ਕੇ ਜਿੱਦਾਂ ਘਰ ਬਣਾਇਆ, ਜੋ ਜੋ ਚੀਜ਼ਾਂ ਬਣਾਈਆਂ, ਉਹ ਮੈਨੂੰ ਪਤਾ ਜਾਂ ਤੈਨੂੰ ਪਤਾ। ਤੀਜਾ ਬੰਦਾ ਜਿਹਨੇ ਸ਼ਾਇਦ ਆਪਣੀ ਜ਼ਿੰਦਗੀ 'ਚ ਉਸਨੇ ਇਨਸਾਨ ਨੇ ਕੁਛ ਬਣਾਇਆ ਕਿ ਨਹੀਂ ਨਹੀਂ ਬਣਾਇਆ, I don't know. ਅਤੇ ਉਹ ਕਹਿੰਦੇ ਤੈਨੂੰ ਜੇ ਮਿਹਣਾ ਦਿੰਦਾ ਤਾਂ it's okay, ਉਹ ਰੱਬ ਦੇਖਦਾ, ਉਹ ਪਰਮਾਤਮਾ ਦੇਖਦਾ ਕਿ ਉਹ ਆਪ ਇਹਨਾਂ ਚੀਜ਼ਾਂ ਨੂੰ ਲੈ ਕੇ ਜਾਂ ਉਹ ਆਪਣੇ ਘਰਾਂ ਦੇ ਵਿੱਚ ਕਿੰਨੇ ਕੁ ਉਹਨੂੰ ਕੀ ਕਹੀਦਾ ਪਰਫੈਕਟ ਆ। ਬਾਕੀ ਜ਼ਿੰਦਗੀ ਦੇ ਵਿੱਚ ਬਹੁਤ ਚੀਜ਼ਾਂ ਝੱਲਣੀਆਂ ਵੀ ਪੈਂਦੀਆਂ, ਪਰ ਜਿਹੜੀਆਂ ਨਜਾਇਜ਼ ਤੁਹਾਨੂੰ ਕੋਈ ਇਨਸਾਨ ਕੁਛ ਵੀ ਕਹਿ ਦਿੰਦਾ, ਜਿਹਦੇ ਕੋਲੋਂ ਕਿ ਤੁਸੀਂ ਨਾ ਕੁਛ ਲੈਣਾ ਨਾ ਕੁਛ ਦੇਣਾ, ਅਤੇ ਫਿਰ ਉਹ ਗੱਲਾਂ ਜਿਹੜੀਆਂ ਖਾਸ ਕਰ ਕੋਈ ਉੱਦਾਂ ਦਾ ਇਨਸਾਨ ਕਹਿ ਦੇਵੇ ਤਾਂ ਉਹ ਕਦੀ ਵੀ ਦਿਲ 'ਚੋਂ ਜਾਂਦੀਆਂ ਨਹੀਂ। ਸ਼ਾਇਦ ਇਹ ਰਿਸ਼ਤੇ ਨਿਭ ਤਾਂ ਰਹੇ ਆ, ਪਰ ਉਹ ਜਿਹੜੀਆਂ ਮਨ 'ਚ ਮੇਰੇ ਗੱਲਾਂ ਜਾਂ ਮੈਨੂੰ ਇਹ ਮਿਹਣੇ ਦਿੱਤੇ ਗਏ, ਉਹ ਮੈਂ ਸ਼ਾਇਦ ਕਦੀ ਵੀ ਨਹੀਂ ਭੁੱਲ ਸਕੂੰਗੀ। ਅਤੇ ਅਤੇ ਮੈਂ ਇੱਦਾਂ ਦੇ ਰਿਸ਼ਤੇ ਉਹ ਦੁਬਾਰਾ ਸਹੀ ਵੀ ਨਹੀਂ ਕਰਨਾ ਚਾਹੁੰਦੀ, ਜਿਹੜੇ ਦੂਜੇ ਦੀ ਸਹੀ ਵੀ ਨਹੀਂ ਕਰਨਾ ਚਾਹੁੰਦੀ।
ਅਤੇ ਜਿੰਨਾ ਹੋ ਸਕੇ ਮੈਂ ਇੱਦਾਂ ਦੇ ਦੋਗਲੇ ਰਿਸ਼ਤਿਆਂ ਤੋਂ ਤਕਰੀਬਨ ਮੈਂ ਦੂਰ ਹੀ ਰਹਿਣਾ ਚਾਹੁੰਦੀ ਹਾਂ। ਮੈਂ ਆਪਣੀ ਲਾਈਫ ਵਿੱਚ ਜੋ ਕਰ ਰਹੀ ਹਾਂ, ਜਿੱਦਾਂ ਵੀ ਹਾਂ, ਚਾਹੇ ਮੇਰੇ ਉਹ ਜਾਨਵਰ ਆ, ਚਾਹੇ ਮੇਰੇ ਘਰ ਦੇ ਮੈਂਬਰ ਆ, ਚਾਹੇ ਜੋ ਮੇਰੇ ਚੰਗੇ ਰਿਸ਼ਤੇਦਾਰ ਆ, ਚੰਗੇ ਮੇਰੀਆਂ ਸਹੇਲੀਆਂ ਬੇਲੀਆਂ ਜਾਂ ਕੋਈ ਵੀ ਆ, ਮੈਨੂੰ ਉਹ ਜ਼ਿਆਦਾ ਅਹਿਮੀਅਤ ਰੱਖਦੇ ਆ ਮੇਰੀ ਜ਼ਿੰਦਗੀ 'ਚ, ਨਾ ਕਿ ਇੱਦਾਂ ਦੇ ਲੋਕ। ਅਤੇ ਸੋ ਇਸ ਕਰਕੇ ਇਗਨੋਰ ਹੀ ਕਰੀਦਾ ਆਪਾਂ ਇੱਦਾਂ ਦਾ ਸਾਰਾ ਕੁਛ। ਅਤੇ ਪਰ ਉਹ ਰਿਸ਼ਤੇ ਕਹਿੰਦੇ ਹੁੰਦੇ ਆ, ਇੱਕ ਵਾਰੀ ਮੂੰਹ 'ਚੋਂ ਨਿਕਲੀ ਗੱਲ ਜਿਹੜੀ ਉਹ ਕਦੀ ਵੀ ਵਾਪਸ ਨਹੀਂ ਪੈਂਦੀ। ਤਾਂ ਸੋ ਉਹ ਗੱਲ ਮੇਰੇ ਦਿਲ 'ਤੇ ਅੱਜ ਵੀ ਜਦੋਂ ਮੈਨੂੰ ਯਾਦ ਆ ਜਾਂਦੀ ਹੈ ਨਾ ਗੱਲ, ਇੱਕੋ ਟਾਈਮ ਇੰਨਾ ਮਾੜਾ ਸੀ ਜਿਸ ਟਾਈਮ ਇਹ ਗੱਲ ਕਹੀ ਗਈ ਸੀਗੀ। ਤਾਂ ਸੋ ਜਦੋਂ ਗੱਲਾਂ ਚੇਤੇ ਆ ਜਾਂਦੀਆਂ ਤਾਂ ਉਹ ਪਤਾ ਹੀ ਆ ਹਰ ਇੱਕ ਨੂੰ ਵੀ ਇਨਸਾਨ ਨੂੰ ਫਰਸਟ੍ਰੇਸ਼ਨ ਵੀ ਹੁੰਦੀ ਆ, ਗੁੱਸਾ ਵੀ ਆਉਂਦਾ, ਅਤੇ ਇੱਦਾਂ ਹੀ ਮੇਰੇ ਨਾਲ ਹੁੰਦੀ ਆ। ਕਿਉਂਕਿ ਇੱਦਾਂ ਦੀ ਇਹ ਜਿਹੜਾ ਲਫ਼ਜ਼ ਆ ਗੁੱਤ ਪਿੱਛੇ ਮੱਤ, ਇਹ ਉਹਨਾਂ ਔਰਤਾਂ ਲਈ ਵਰਤੋਂ ਜਿਨ੍ਹਾਂ ਨੇ ਘਰਾਂ ਦੇ ਵਿੱਚ, ਖਾਂਸੀ ਆ ਗਈ ਮੈਨੂੰ, ਜਿਨ੍ਹਾਂ ਨੇ ਆਪਣੇ ਘਰ ਜਿਹੜੇ ਉਹ ਨਰਕ ਬਣਾਏ ਹੋਏ ਆ, ਜਿਹੜੇ ਆਪਣੇ ਘਰ ਦੇ ਵਿੱਚ ਇੱਕ ਔਰਤ ਆਪਣੇ ਘਰ ਵਿੱਚ ਹੀ ਕੰਮ ਕਰਨ ਨੂੰ ਜਿਹੜਾ ਇੱਕੋ ਬੋਝ ਸਮਝਦੀਆਂ ਹੋਣ, ਜਾਂ ਕਿਸੇ ਆਏ ਗਏ ਨੂੰ ਹੀ ਬੋਝ ਸਮਝਦੀਆਂ ਹੋਣ, ਜਾਂ ਫਿਰ ਆਪਣਾ ਰੋਟੀ ਪਾਣੀ ਬਣਾਉਣਾ ਵੀ ਬੋਝ ਸਮਝਦੀਆਂ ਹੋਣ, ਉਹਨਾਂ ਔਰਤਾਂ ਲਈ ਇਹ ਲਫ਼ਜ਼ ਜਿਹੜਾ ਉਹ ਯੂਜ਼ ਕਰਨਾ ਚਾਹੀਦਾ। ਜਾਂ ਜਿਹਨਾਂ ਔਰਤਾਂ ਨੂੰ ਬੋਲਣ ਦੀ ਅਕਲ ਨਹੀਂ, ਜਾਂ ਕਿੱਥੇ ਕੀ ਵਰਡਿੰਗ ਯੂਜ਼ ਕਰਨੀ ਆ, ਜਾਂ ਕਿਸੇ ਨੂੰ ਕੀ ਰਿਸਪੈਕਟ ਦੇਣੀ ਆ ਜਾਂ ਨਹੀਂ ਦੇਣੀ, ਜਾਂ ਕਿਹਦੇ ਨਾਲ ਹਾਸਾ ਮਜ਼ਾਕ ਕਰਨਾ ਜਾਂ ਕਿਹਦੇ ਨਾਲ ਨਹੀਂ ਕਰਨਾ, ਹੈ ਨਾ, ਜਾਂ ਵੱਡਾ ਛੋਟਾ ਜਿਹੜੀਆਂ ਔਰਤਾਂ ਨਹੀਂ ਦੇਖਦੀਆਂ, ਉਹਨਾਂ ਵਾਸਤੇ ਇਹ ਲਫ਼ਜ਼ ਯੂਜ਼ ਹੋਣਾ ਚਾਹੀਦਾ, ਨਾ ਕਿ ਸਾਡੇ ਵਰਗਿਆਂ ਵਾਸਤੇ ਜਿਹੜੇ ਸਵੇਰ ਤੋਂ ਉੱਠ ਕੇ ਸ਼ਾਮ ਤੱਕ ਕਰਦੇ ਸਾਰੇ ਕੰਮ ਕਰਦੇ ਆ, ਆਪਣੇ ਹਸਬੈਂਡ ਦਾ ਵੀ ਧਿਆਨ ਰੱਖਦੀ ਆ, ਆਪਣੇ ਬੱਚੇ ਦਾ ਵੀ, ਮੰਮੀ ਡੈਡੀ ਆ ਉਹਨਾਂ ਦਾ ਵੀ, ਫਿਰ ਘਰ ਦੇ ਵਿੱਚ ਪਹਿਲਾਂ ਇੱਕ ਸੀ ਹੁਣ ਦੋ ਕੁੱਤੇ ਆ, ਚਿੜੀਆਂ, ਮਤਲਬ ਕਿ ਇਹ ਸਭ ਚੀਜ਼ਾਂ ਮੈਨੇਜ ਕਰਨੀਆਂ ਸੌਖੀਆਂ ਨਹੀਂ ਹੁੰਦੀਆਂ। ਇਹ ਨਹੀਂ ਵੀ ਘਰ ਵਿੱਚ ਤੁਸੀਂ ਇੱਕ ਦੋ ਜਾਣੇ ਆ, ਰੋਟੀ ਪਾਣੀ ਬਣਾ ਲਿਆ, ਖਾ ਲਿਆ ਅਤੇ ਵਿਹਲੇ ਆ, ਹੋਰ ਕੋਈ ਕੰਮ ਨਹੀਂ। ਨਹੀਂ, ਸੌ ਕੰਮ ਹੁੰਦੇ ਘਰ ਦੇ ਵਿੱਚ। ਇਹ ਨਹੀਂ ਵੀ ਇਕੱਲਾ ਇਹੋ ਹੀ ਕੰਮ ਹੁੰਦਾ ਸਾਫ਼ ਸਫਾਈ ਦਾ, ਹੋਰ ਵੀ ਕਈ ਕੰਮ ਹੁੰਦੇ ਆ ਸ਼ਾਇਦ ਜਿਹੜੇ ਆਪਾਂ ਵਲੋਗਸ ਦੇ ਵਿੱਚ ਵੀ ਜਿਹੜੇ ਆਪਾਂ ਨਹੀਂ ਦਿਖਾ ਸਕਦੇ, ਚਾਹੇ ਉਹ ਆਪਣੇ ਕੋਈ ਬਾਹਰਲੇ ਬਿੱਲ ਹੋ ਗਏ ਜਾਂ ਕੁਛ ਵੀ ਹੋ ਗਿਆ, ਬੈਂਕਾਂ ਦੇ ਕੰਮ ਹੋ ਗਏ, ਕੁਛ ਵੀ ਆ, ਕੋਈ ਇੰਸਟਾਲਮੈਂਟਸ ਹੋ ਗਈਆਂ, ਕੁਛ ਵੀ ਆ, ਇੱਦਾਂ ਦੇ ਕੰਮ ਜਿਹੜੇ ਆ ਉਹ ਜਿਹੜੇ ਔਰਤਾਂ ਕਰਦੀਆਂ ਜਾਂ ਕਿੱਦਾਂ ਆਪਾਂ ਦਿਖਾ ਨਹੀਂ ਸਕਦੇ। ਬਹੁਤ ਜ਼ਿੰਦਗੀ 'ਚ ਕੰਮ ਹੁੰਦੇ। ਬਾਕੀ ਇਹਨਾਂ ਚੀਜ਼ਾਂ ਤੋਂ ਠੋਕਰਾਂ ਖਾ ਖਾ ਕੇ ਇੱਦਾਂ ਦੇ ਲਫ਼ਜ਼ ਜਿਹੜੇ ਯੂਜ਼ ਕੀਤੇ ਗਏ ਆ ਉਹ ਸੁਣ ਸੁਣ ਕੇ ਇੱਕ ਅਕਲ 'ਤੇ ਆ ਗਈ ਜ਼ਿੰਦਗੀ ਦੇ ਵਿੱਚ। ਅਕਲ ਇੱਕ ਤਾਂ ਨਹੀਂ ਆਈ, ਅਕਲ ਤਾਂ ਕਈ ਤਰ੍ਹਾਂ ਦੀ ਆ ਗਈ, ਕਈ ਤਰ੍ਹਾਂ ਦੀ ਆ ਗਈ ਜ਼ਿੰਦਗੀ 'ਚ, ਛੋਟੀ ਜਿਹੀ ਉਮਰ 'ਚ ਹੀ ਆ ਗਈ।
ਬਹੁਤ ਛੋਟੀ ਸੀ ਮੈਂ ਜਦੋਂ ਮੇਰੀ ਮੈਰਿਜ ਹੋ ਗਈ ਸੀਗੀ, ਅਤੇ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਸੁਣਦੇ ਹੀ ਆ ਰਹੇ ਹਾਂ। ਕਦੀ ਕਦੀ ਕਿਸੇ ਨੇ ਐਪਰੀਸ਼ੀਏਟ ਨਹੀਂ ਕੀਤਾ, ਮਤਲਬ ਕਿ ਜਿਹਨੂੰ ਕਹਿ ਦੋ ਨਾ, ਕਦੀ ਐਪਰੀਸ਼ੀਏਟ ਨਹੀਂ ਕੀਤਾ ਵੀ ਹਾਂ ਵੀ ਤੇਰੀ ਛੋਟੀ ਜਿਹੀ ਏਜ ਵਿੱਚ ਮੈਰਿਜ ਹੋ ਗਈ ਸੀ ਤਾਂ ਫਿਰ ਵੀ ਤੂੰ ਕਿੰਨਾ ਆਪਣਾ ਘਰ ਮੈਨੇਜ ਕਰਕੇ ਰੱਖਿਆ, ਇੱਕ ਛੋਟੇ ਜਿਹੇ ਘਰ ਤੋਂ ਤੂੰ ਅਤੇ ਤੇਰੇ ਹਸਬੈਂਡ ਨੇ ਇਹ ਵੱਡਾ ਘਰ ਬਣਾਇਆ। ਜਾਂ ਇੱਕ ਉਹ ਘਰ ਇੱਦਾਂ ਦਾ ਸੀ ਜਿੱਥੇ ਸਿਰਫ ਦੋ ਕੁਰਸੀਆਂ ਸੀ, ਇੱਕ ਬੈੱਡ ਸੀ, ਅਲਮਾਰੀ ਤੱਕ ਵੀ ਨਹੀਂ ਸੀ, ਕੁਛ ਵੀ ਨਹੀਂ ਸੀ ਘਰ ਵਿੱਚ ਵਾਧੂ, ਅਤੇ ਜਿੱਥੇ ਮੈਂ ਵਿਆਹ ਕੇ ਆਈ ਸੀਗੀ। ਫਿਰ ਵੀ ਮੈਂ ਕਦੀ ਇਹ ਨਹੀਂ ਸੀ ਸੋਚਿਆ ਮੇਰੇ ਘਰ ਆਹ ਹੈ ਨਹੀਂ ਜਾਂ ਮੇਰੇ ਘਰ ਉਹ ਹੈ ਨਹੀਂ ਜਾਂ ਉਸ ਇਨਸਾਨ ਕੋਲ ਆਹ ਚੀਜ਼ ਹੈ ਅਤੇ ਮੇਰੇ ਕੋਲ ਹੈ ਨਹੀਂ। ਮੈਂ ਕਦੀ ਵੀ ਇੱਦਾਂ ਦੀਆਂ ਚੀਜ਼ਾਂ ਨਹੀਂ ਸੀ ਸੋਚੀਆਂ। ਮੈਂ ਹਮੇਸ਼ਾ ਆਪਣੇ ਹਸਬੈਂਡ ਨੂੰ ਕਹਿੰਦੀ ਹੁੰਦੀ ਸੀ, ਮੈਂ ਕਹਿੰਦੀ ਹੁੰਦੀ ਸੀ ਕਿ ਤੁਸੀਂ ਰੱਬ ਨੂੰ ਮੰਨਣ ਵਾਲੇ ਬੰਦੇ ਆ, ਮਿਹਨਤ ਕਰਨ ਵਾਲੇ ਬੰਦੇ ਆ, ਅਤੇ ਮਿਹਨਤ ਕਰਨ ਵਾਲਾ ਬੰਦਾ ਹਮੇਸ਼ਾ ਜ਼ਿੰਦਗੀ 'ਚ ਸਭ ਕੁਛ ਬਣਾ ਲੈਂਦਾ, ਬਸ ਟਾਈਮ ਲੱਗਦਾ ਪਰ ਬਣ ਸਭ ਕੁਛ ਜਾਂਦਾ। ਅਤੇ ਉਹੀ ਗੱਲ ਹੋਈ, ਟਾਈਮ ਲੱਗਾ ਸਾਨੂੰ ਇੱਥੋਂ ਤੱਕ ਆਉਣ ਨੂੰ, ਪਰ ਪਰਮਾਤਮਾ ਨੇ ਸਾਨੂੰ ਸਭ ਕੁਛ ਦਿੱਤਾ, ਸਭ ਕੁਛ ਦਿੱਤਾ, ਕਿਸੇ ਚੀਜ਼ ਦਾ ਸਾਡੇ ਕੋਲ ਓਹਲਾ ਨਹੀਂ ਰੱਖਿਆ। ਅਤੇ ਸੋ ਮਤਲਬ ਕਿ ਜਦੋਂ ਇਹ ਇਹ ਗੱਲਾਂ ਆਪਾਂ ਸੁਣਦੇ ਹਾਂ ਆਪਣੇ ਲਈ ਤਾਂ ਆਪਾਂ ਇੱਦਾਂ ਦੇ ਲੋਕਾਂ ਤੋਂ ਕਿਨਾਰਾ ਕਰ ਲੈਂਦੇ ਹਾਂ। ਫਿਰ ਉਹ ਲੋਕ ਇਹ ਨਹੀਂ ਸਮਝਦੇ ਕਿ ਸਾਡੇ ਤੋਂ ਕਿਉਂ ਕਿਨਾਰਾ ਕੀਤਾ ਗਿਆ ਜਾਂ ਸਾਨੂੰ ਕਿਉਂ ਨਹੀਂ ਮਤਲਬ ਕਿ ਹੁਣ ਉਹ ਗੱਲ ਬਣਦੀ, ਹੈ ਨਾ। ਫਿਰ ਵੀ ਇਹ ਸੋਚਿਆ ਜਾਂਦਾ ਵੀ ਹਾਂ ਉਹਨਾਂ ਲੋਕਾਂ 'ਚ ਆਕੜ ਬਹੁਤ ਹੋ ਗਈ ਤਾਂ ਹੁਣ ਇੱਦਾਂ ਦੇ ਆ। ਵੀ ਆਕੜ ਵਗੈਰਾ ਕੁਛ ਨਹੀਂ ਹੁੰਦੀ, ਉਹ ਹਾਲਾਤ ਦੇਖ ਦੇਖ ਕੇ ਇਨਸਾਨ ਜਿਹੜਾ ਉਹ ਚੀਜ਼ਾਂ ਦੇਖ ਦੇਖ ਕੇ। ਬਾਕੀ ਮੇਰੇ ਲਈ ਜੋ ਵਰਡਿੰਗ ਯੂਜ਼ ਕੀਤੀ ਗਈ ਸੀ, ਜੇ ਮੇਰੇ ਹਸਬੈਂਡ ਨਿਮਰਤਾ ਵਾਲੇ ਜਾਂ ਉਹ ਸਿਦਕ ਵਾਲੇ ਜਾਂ ਉਹ ਕਹਿੰਦੇ ਹੁੰਦੇ ਠੰਡੇ ਸੁਭਾਅ ਦੇ ਨਾ ਹੁੰਦੇ ਤਾਂ ਸ਼ਾਇਦ ਕੋਈ ਹੋਰ ਇਨਸਾਨ ਗੁੱਸੇ ਜ਼ਿਆਦਾ ਵਾਲਾ ਹੁੰਦਾ ਅਤੇ ਮੂੰਹ ਹੀ ਭੰਨ ਦਿੰਦਾ। ਪਰ ਫਿਰ ਵੀ ਉਹ ਮੈਨੂੰ ਕਹਿੰਦੇ ਹੁੰਦੇ, ਜੇ ਇੱਕ ਬੇਵਕੂਫ ਆ ਤਾਂ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਸਾਰੇ ਜਾਣੇ ਬੇਵਕੂਫ ਬਣ ਜਾਓ, ਜੇ ਇੱਕ ਇਨਸਾਨ ਗਲਤ ਆ ਤਾਂ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਵੀ ਗਲਤ ਬਣ ਜਾਓ। ਜ਼ਿੰਦਗੀ 'ਚ ਬਹੁਤ ਗੱਲਾਂ ਸਿੱਖੀਆਂ, ਪਰ ਇਹ ਸਭ ਗੱਲਾਂ ਦਾ ਜਿਹੜਾ ਇੱਕ ਲਾਸਟ ਸਿੱਟਾ ਨਿਕਲਿਆ ਉਹ ਇਹੀ ਨਿਕਲਿਆ ਕਿ ਆਪਣੀ ਫੈਮਿਲੀ ਤੋਂ ਵੱਧ ਕੇ ਕੁਛ ਵੀ ਨਹੀਂ ਤੁਹਾਡੇ ਲਈ। ਆਪਣਾ ਜੀਵਨ ਸਾਥੀ, ਬੱਚਾ, ਇਹਨਾਂ ਚੀਜ਼ਾਂ 'ਤੇ ਧਿਆਨ ਦਿਓ, ਆਪਣੇ ਘਰ 'ਤੇ ਧਿਆਨ ਦਿਓ, ਨਾ ਕਿ ਇੱਦਾਂ ਦੇ ਲੋਕਾਂ 'ਤੇ। ਕਿਉਂਕਿ ਜ਼ਿੰਦਗੀ 'ਚ ਬਹੁਤ ਉਤਾਰ ਚੜ੍ਹਾਅ ਆਉਂਦੇ ਆ, ਬਹੁਤ ਕੁਛ ਕੁਛ ਲੋਕਾਂ ਕਰਕੇ ਆਉਂਦੇ ਆ ਅਤੇ ਕੁਛ ਸਾਡੀਆਂ ਆਪਣੀਆਂ ਗਲਤੀਆਂ ਜਾਂ ਆਪਣੀ ਕਿਸਮਤ, ਕਰਮ, ਜਿਨ੍ਹਾਂ ਕਰਕੇ ਸਾਨੂੰ ਉਹ ਭੋਗਣਾ ਪੈਂਦਾ। ਅਤੇ ਪਰ ਜਿਹੜਾ ਨਜਾਇਜ਼ ਕਿਸੇ ਇਨਸਾਨਾਂ ਕਰਕੇ ਭੋਗਣਾ ਪੈਂਦਾ ਜਾਂ ਗਲਤ ਗੱਲਾਂ ਸੁਣਨੀਆਂ ਪੈਂਦੀਆਂ, ਤਾਂ ਉਹ ਤਾਂ ਫਿਰ ਆਪਣੇ ਦਿਲੋਂ ਦਿਮਾਗ ਵਿੱਚੋਂ ਨਿਕਲਦੀਆਂ ਹੀ ਨਹੀਂ। ਕਿਉਂਕਿ ਜੇ ਇੱਦਾਂ ਦੀਆਂ ਗੱਲਾਂ ਨਿਕਲ ਜਾਣ ਨਾ ਦਿਮਾਗ 'ਚੋਂ, ਫਿਰ ਸਾਡੇ ਤੋਂ ਮਹਾਨ ਤਾਂ ਕੋਈ ਹੋਰ ਇਨਸਾਨ ਹੋ ਹੀ ਨਹੀਂ ਸਕਦਾ, ਕਿਉਂਕਿ ਇਨਸਾਨ 'ਚ ਇੰਨੀ ਉਹ ਹੈ ਨਹੀਂ ਗੀ, ਕਿਉਂਕਿ ਇਹ ਇਹ ਸਹਿਣ ਸ਼ਕਤੀ ਹੈ ਸਭ ਕੁਛ, ਉਹ ਇਹ ਗੱਲਾਂ ਜਿਹੜੀਆਂ ਉਹ ਉਹ ਇਨਸਾਨ ਸਹਿਣ ਕਰ ਸਕਦਾ ਜਿਹੜਾ ਉਹ ਬਹੁਤ ਹੀ ਜ਼ਿਆਦਾ ਕਹਿੰਦੇ ਹੁੰਦੇ ਪਰਮਾਤਮਾ ਦੇ ਨਾਲ ਜੁੜਿਆ ਜਾਂ ਜੁੜੀ ਤਾਂ ਮੈਂ ਵੀ ਹਾਂ, ਬਟ ਮੇਰੇ ਵਿੱਚ ਹਜੇ ਉਹ ਗੱਲ ਨਹੀਂ ਕਿ ਮੈਂ ਕਿਸੇ ਦੀਆਂ ਗੱਲਾਂ ਸੁਣ ਕੇ ਚੁੱਪ ਕਰ ਜਾਵਾਂ ਜਾਂ ਮੇਰੇ ਦਿਲ 'ਤੇ ਉਹ ਗੱਲਾਂ ਨਾ ਲੱਗਣ। ਜਦੋਂ ਇਹ ਗੱਲ ਹੋਈ ਸੀ, ਮੈਨੂੰ ਪਤਾ ਮੈਂ ਕਿੰਨੇ ਦਿਨ ਰੋਂਦੀ ਰਹੀ ਸੀਗੀ, ਤਾਂ ਮੇਰੇ ਹਸਬੈਂਡ ਨੇ ਵੀ ਮੈਨੂੰ ਹੌਸਲਾ ਦਿੱਤਾ, ਛੱਡ ਪਰਾਂ, ਇੱਦਾਂ ਦੇ ਇਨਸਾਨਾਂ ਦੀ ਨਹੀਂ ਸੋਚੀਦੀ ਹੁੰਦੀ, ਇਹ ਸੋਚ ਕਿ ਤੂੰ ਮੇਰੇ ਲਈ ਕੀ ਕੀਤਾ, ਤੂੰ ਆਪਣੇ ਘਰ ਵਾਸਤੇ ਕੀ ਕੀਤਾ, ਜਾਂ ਤੂੰ ਘਰ ਆਪਣਾ ਕਿੱਦਾਂ ਬਣਾਇਆ, ਜਾਂ ਜ਼ਿੰਦਗੀ 'ਚ ਤੂੰ ਅਜੇ ਤੱਕ ਕੀ ਅਚੀਵ ਕੀਤਾ, ਕੀ ਨਹੀਂ ਕੀਤਾ, ਜਾਂ ਕਿੰਨੇ ਦੁੱਖ ਤੂੰ ਝੱਲੇ ਆ, ਉਹ ਦੁੱਖ ਝੱਲ ਝੱਲ ਕੇ ਤੂੰ ਕਿੱਥੋਂ ਤੱਕ ਆਈ ਆ, ਕਿੰਨੀਆਂ ਸਿਹਤ ਦੇ ਜਿਹੜੇ ਦੁੱਖ ਤੂੰ ਝੱਲੇ ਆ। ਅਤੇ ਜੇ ਕਹਿੰਦੇ ਇਹ ਸਭ ਕੁਛ ਪਤਾ ਹੁੰਦੇ ਹੋਏ ਵੀ ਇੱਦਾਂ ਦੇ ਇਨਸਾਨ ਤੈਨੂੰ ਗਲਤ ਕਹਿੰਦੇ ਆ, ਤਾਂ ਉਹਨਾਂ ਤੋਂ ਵੱਡਾ ਮੂਰਖ ਇਨਸਾਨ ਕੋਈ ਨਹੀਂ। ਅਤੇ ਬਾਕੀ ਕਦੇ ਵੀ ਕਿਸੇ ਔਰਤ ਲਈ ਕੋਈ ਗਲਤ ਵਰਡ ਚੂਜ਼ ਕਰਨ ਲੱਗਿਆ ਇੱਦਾਂ ਦੇ ਲੋਕ ਸੌ ਵਾਰੀ ਸੋਚਿਆ ਕਰੋ ਅਤੇ ਇਹ ਦੇਖਿਆ ਕਰੋ ਵੀ ਤੁਹਾਡੇ ਆਪਣੇ ਘਰ ਦੇ ਵਿੱਚ ਕੀ ਚੱਲ ਰਿਹਾ, ਤੁਹਾਡੇ ਆਪਣੇ ਘਰ ਦੇ ਵਿੱਚ ਕੋਈ ਸਿਸਟਮ ਹੈਗਾ ਜਾਂ ਤੁਹਾਡੇ ਆਪਣੇ ਘਰ ਦੇ ਵਿੱਚ ਕੋਈ ਇੱਦਾਂ ਦੀ ਔਰਤ ਨਹੀਂ ਜਿਹਦੀ ਸੱਚੀ ਗੁੱਤ ਪਿੱਛੇ ਮੱਤ ਆ ਅਤੇ ਸ਼ਾਇਦ ਜਿਹਦੇ ਸਾਹਮਣੇ ਤੁਹਾਡੀ ਚੱਲਦੀ ਵੀ ਨਹੀਂ। ਅਤੇ ਸੋ ਇਹ ਗੱਲਾਂ ਸੋਚ ਸਮਝ ਕੇ ਕਿਹਾ ਕਰੋ, ਖਾਸ ਕਰ ਕਿਸੇ ਦੀ ਧਰਮ ਪਤਨੀ, ਕਿਸੇ ਦੀ ਵਾਈਫ ਬਾਰੇ। ਅਤੇ ਮੇਰਾ ਤਾਂ ਉਹ ਰੱਬ ਗਵਾਹ ਵਾ ਵੀ ਮੈਂ ਕਿੰਨੇ ਦੁੱਖ ਝੱਲ ਝੱਲ ਕੇ ਇੱਥੋਂ ਤੱਕ ਪਹੁੰਚੀ ਹਾਂ। ਛੋਟੀ ਮੈਰਿਜ ਤੋਂ ਦੋ ਸਾਲ ਪਹਿਲਾਂ ਹੀ ਡੈਡੀ ਦੀ ਡੈਥ ਹੋ ਗਈ ਸੀ। ਘਰ ਦੇ ਹਾਲਾਤ ਇੰਨੇ ਮਾੜੇ ਹੋ ਗਏ ਸੀ ਕਿ ਜਦੋਂ ਇਹ ਰਿਸ਼ਤਾ ਆਇਆ ਤਾਂ ਮੇਰਾ ਵਿਆਹ ਕਰ ਦਿੱਤਾ ਗਿਆ, ਜਦਕਿ ਮੇਰੀ ਮੈਰਿਜ ਦੀ ਏਜ ਵੀ ਨਹੀਂ ਸੀਗੀ। ਜਸਟ ਇਸ ਕਰਕੇ ਕਰ ਦਿੱਤਾ ਗਿਆ ਵੀ ਮੇਰੀ ਮਾਂ ਦੇ ਸਿਰ 'ਤੇ ਜ਼ਿੰਮੇਵਾਰੀ ਬਹੁਤ ਜ਼ਿਆਦਾ ਅਤੇ ਅਸੀਂ ਪੰਜ ਭੈਣ ਭਰਾ ਵਾਂ, ਵੀ ਜਿਹਦਾ ਰਿਸ਼ਤਾ ਚੰਗੇ ਘਰ ਹੁੰਦਾ ਉਹ ਕਰ ਦਿਉ। ਮੇਰਾ ਰਿਸ਼ਤਾ ਵੀ ਕੋਈ ਪ੍ਰੋਪਰਟੀ ਦੇਖ ਕੇ ਨਹੀਂ ਕੀਤਾ ਗਿਆ ਸੀ ਕਿ ਇਹਨਾਂ ਦੀ ਬਹੁਤ ਪ੍ਰੋਪਰਟੀ ਆ ਜਾਂ ਇਹ ਬਹੁਤ ਰਿਚ ਆ। ਮੇਰਾ ਰਿਸ਼ਤਾ ਸਿਰਫ ਇਹ ਦੇਖ ਕੇ ਕੀਤਾ ਗਿਆ ਸੀ ਕਿ ਮੁੰਡਾ ਬਹੁਤ ਨਾਈਸ ਆ, ਕੋਈ ਡਰੱਗ ਐਡਿਕਟ ਨਹੀਂ ਗਾ, ਰੱਬ ਨੂੰ ਮੰਨਣ ਵਾਲਾ ਵਾ। ਜਸਟ ਸਿਰਫ ਇਹ ਚੀਜ਼ ਦੇਖ ਕੇ ਮੇਰਾ ਰਿਸ਼ਤਾ ਕੀਤਾ ਗਿਆ ਸੀ, ਨਾ ਕਿ ਜ਼ਮੀਨ ਜਾਇਦਾਦਾਂ ਜਾਂ ਕਿੰਨੇ ਤਗੜੇ ਬੰਦੇ ਆ ਜਾਂ ਕਿੱਦਾਂ ਦੇ ਆ, ਨਾ ਬਹਿਣੀ ਉੱਠਣੀ, ਇਹ ਦੇਖ ਕੇ ਨਹੀਂ ਸੀ। ਕਿ ਸਿਰਫ ਇਹ ਦੇਖ ਕੇ ਕੀਤਾ ਗਿਆ ਸੀ ਕਿ ਮੁੰਡਾ ਕੋਈ ਨਸ਼ਾ ਪੱਤਾ ਨਹੀਂ ਕਰਦਾ, ਮੁੰਡਾ ਮਿਹਨਤੀ ਆ ਅਤੇ ਸਾਊ ਆ, ਬਸ ਇਹ। ਮੇਰਾ ਅਤੇ ਮੇਰੇ ਹਸਬੈਂਡ ਦਾ ਦਸ ਸਾਲ ਦਾ ਏਜ ਡਿਫਰੈਂਸ ਆ, ਫਿਰ ਵੀ ਮੈਂ ਕਦੀ ਵੀ ਅੱਜ ਤੱਕ ਇਹ ਨਹੀਂ ਸੋਚਿਆ ਵੀ ਸਾਡੇ ਵਿੱਚ ਏਜ ਡਿਫਰੈਂਸ ਆ। ਮੈਂ ਹਮੇਸ਼ਾ ਦਿਲ ਤੋਂ ਇਹ ਰਿਸ਼ਤਾ ਸਵੀਕਾਰ ਕੀਤਾ ਅਤੇ ਮੇਰੀ ਮੇਰਾ ਰੱਬ ਆ ਮੇਰਾ ਹਸਬੈਂਡ। ਅਤੇ ਜਿਹੜੀ ਔਰਤ ਆਪਣੇ ਪਤੀ ਨੂੰ ਰੱਬ ਮੰਨਦੀ ਹੋਵੇ ਅਤੇ ਆਪਣੇ ਘਰ ਨੂੰ ਇੱਕ ਮੰਦਰ ਮੰਨਦੀ ਹੋਵੇ ਅਤੇ ਆਪਣੇ ਘਰ ਦੇ ਵਿੱਚ ਹੀ ਰਹਿੰਦੀ ਹੋਵੇ, ਘਰ ਨੂੰ ਹੀ ਮੈਨੇਜ ਕਰਦੀ ਹੋਵੇ, ਘਰ ਤੋਂ ਸਿਵਾ ਉਹਨੂੰ ਹੋਰ ਕਿਸੇ ਚੀਜ਼ ਨਾਲ ਮਤਲਬ ਨਾ ਹੋਵੇ, ਤਾਂ ਉੱਦਾਂ ਦੀਆਂ ਔਰਤਾਂ ਵਾਸਤੇ ਜਿਹੜੇ ਲੋਕ ਇਹ ਲਫ਼ਜ਼ ਯੂਜ਼ ਕਰਦੇ ਆ ਤਾਂ ਉਹ ਤਾਂ ਬਹੁਤ ਹੀ ਬਹੁਤ ਹੀ ਨਿੰਦਣ ਵਾਲੀ ਗੱਲ ਆ ਉਹ। ਅਤੇ ਸੋ ਅੱਜ ਇਹ ਗੱਲ ਤਾਂ ਯਾਦ ਆ ਗਈ, ਮੈਂ ਆਪਣੇ ਹਸਬੈਂਡ ਨਾਲ ਗੱਲਾਂ ਕਰਨ ਡਈ ਸੀਗੀ, ਜੋ ਜੋ ਅਸੀਂ ਮੈਨੇਜ ਕੀਤਾ। ਹੁਣ ਵੀ ਚਲੋ ਕੋਈ ਇੱਕ ਟਾਈਮ ਇੱਦਾਂ ਦਾ ਜ਼ਿੰਦਗੀ 'ਚ ਆਇਆ ਹੋਇਆ ਜਿਹਦੇ ਵਿੱਚ ਇਨਸਾਨ ਦੀ ਪ੍ਰੀਖਿਆ ਹੁੰਦੀ ਹੈ ਦੁੱਖ ਸੁੱਖ ਦੀ। ਅਤੇ ਚਲੋ ਇਹ ਵੀ ਟਾਈਮ ਅਸੀਂ ਹਸਬੈਂਡ ਵਾਈਫ ਇੱਕ ਦੂਜੇ ਨਾਲ ਗੱਲਾਂ ਬਾਤਾਂ, ਇੱਕ ਦੂਜੇ ਨਾਲ ਹਰ ਇੱਕ ਚੀਜ਼ ਸ਼ੇਅਰ ਕਰਕੇ ਜਾਂ ਕੰਪਰੋਮਾਈਜ਼ ਕਰਕੇ ਕੁਛ ਵੀ ਆ ਅਸੀਂ ਪਾਸ ਕਰ ਲਾਂਗੇ। ਅਤੇ ਪਰ ਇੱਦਾਂ ਦੇ ਲੋਕ ਆਪਣੀ ਜ਼ਿੰਦਗੀ ਵੱਲ ਧਿਆਨ ਦੇਣ, ਨਾ ਕਿ ਦੂਜਿਆਂ ਦੀ ਜ਼ਿੰਦਗੀ ਵੱਲ। ਅਤੇ ਮਨ ਭਰ ਆਉਂਦਾ ਇੱਦਾਂ ਦੀਆਂ ਗੱਲਾਂ ਜਦੋਂ ਸੁਣੀ ਦੀਆਂ। ਹਜੇ ਤਾਂ ਇੱਕ ਇਨਸਾਨ ਨੇ ਤਾਂ ਮੇਰੇ ਕਰੈਕਟਰ ਤੱਕ ਉਂਗਲੀ ਚੱਕ ਦਿੱਤੀ ਸੀਗੀ, ਅਤੇ ਉਹ ਤਾਂ ਮੈਂ ਚਲੋ ਕਦੀ ਉਹ ਵੀ ਤੁਹਾਨੂੰ ਮੈਂ ਪੂਰੀ ਸਟੋਰੀ ਸੁਣਾਉਂਗੀ। ਅਤੇ ਪਰ ਫਿਰ ਉਸ ਟਾਈਮ ਨਹੀਂ ਸੀ ਮੈਂ ਫਿਰ ਚੁੱਪ ਰਹੀ। ਉਸ ਟਾਈਮ ਤਾਂ ਮੈਂ ਜੋ ਮਰ ਮਰਨ ਮਰਾਉਣ ਤੱਕ ਦੀ ਮੇਰੀ ਜਿਹੜੀ ਉਹ ਨੌਬਤ ਆ ਗਈ ਸੀਗੀ। ਅਤੇ ਇੱਦਾਂ ਦੇ ਇਨਸਾਨ ਨੂੰ ਮੈਂ ਕਦੀ ਵੀ ਨਹੀਂ ਮਾਫ ਕਰ ਸਕਦੀ, ਇੱਦਾਂ ਦੇ ਲੋਕਾਂ ਨੂੰ ਜਿਨ੍ਹਾਂ ਨੇ ਜ਼ਿੰਦਗੀ 'ਚ ਸਾਡੇ ਲਈ ਕੀਤਾ ਤਾਂ ਕੁਛ ਨਹੀਂ, ਪਰ ਸਾਨੂੰ ਉਜਾੜਨ ਲਈ ਜਾਂ ਸਾਡੇ ਲਈ ਗਲਤ ਵਰਡ ਯੂਜ਼ ਕਰਨ ਲਈ ਉਹਨਾਂ ਨੇ ਕੋਈ ਕਮੀ ਨਹੀਂ ਛੱਡੀ। ਅਤੇ ਚਲੋ ਜੀ, ਸਾਰੇ ਕੰਮ ਕਰਦੇ ਨਿਬੇੜ ਕੇ ਹੁਣ ਮੈਂ ਛੱਤ ਸਾਫ਼ ਕਰਨ ਆ ਗਈ ਸੀ ਅਤੇ ਤੁਹਾਡੇ ਨਾਲ ਇਹ ਕਿੱਸਾ ਸ਼ੇਅਰ ਕੀਤਾ। ਅਤੇ ਹੁਣ ਕਿਸੇ ਦਿਨ ਉਹ ਵਾਲਾ ਕਰੂੰਗੀ, ਨਾਲ ਇੱਦਾਂ ਦੇ ਲੋਕ ਜੇ ਵਲੋਗ ਦੇਖਦੇ ਹੋਣਗੇ ਤਾਂ ਉਹਨਾਂ ਨੂੰ ਅਕਲ ਆ ਜਾਊਗੀ ਵੀ ਕਿਸੇ ਔਰਤ ਬਾਰੇ ਇੱਦਾਂ ਦੀਆਂ ਗੱਲਾਂ ਮਤਲਬ ਕਿ ਕਰਨ ਤੋਂ ਪਹਿਲਾਂ ਸੌ ਵਾਰੀ ਸੋਚਿਆ ਕਰੋ। ਚਲੋ ਜੀ, ਬਾਏ ਬਾਏ ਸਾਰਿਆਂ ਨੂੰ ਜੀ, ਸਤਿ ਸ਼੍ਰੀ ਅਕਾਲ। ਫਿਰ ਮਿਲਾਂਗੇ ਆਪਾਂ ਇੱਕ ਹੋਰ ਨਵੇਂ ਵਲੋਗ ਦੇ ਨਾਲ।